ਅੰਗ ਹੈ 15। ਸਭ ਤੋਂ ਉੱਪਰਲਾ ਸ਼ਬਦ ਹੈ ਸ੍ਰੀ ਰਾਗ ਮਹੱਲਾ ਪਹਿਲਾ।
ਸ੍ਰੀ ਰਾਗ ਮਹੱਲਾ ਪਹਿਲਾ।
ਲੇਖੈ ਬੋਲਣ ਬੋਲਣਾ,
ਲੇਖੈ ਬੋਲਣ ਬੋਲਣਾ,
ਲੇਖੈ ਖਾਣਾ ਖਾਓ,
ਲੇਖੈ ਖਾਣਾ ਖਾਓ,
ਲੇਖੈ ਵਾਟ ਚਲਾਈਆ,
ਲੇਖੈ ਵਾਟ ਚਲਾਈਆ,
ਲੇਖੈ ਸੁਣ ਵੇਖਾਓ,
ਲੇਖੈ ਸੁਣ ਵੇਖਾਓ,
ਲੇਖੈ ਸ਼ਾਹ ਲਵਾਈਐ,
ਲੇਖੈ ਸਾਲ ਆਈਐ,
ਪੜੇ ਕੇ ਪੁੱਛਣ ਜਾਓ।
ਪੜੇ ਕੇ ਪੁੱਛਣ ਜਾਓ।
ਬਾਬਾ ਮਾਇਆ ਰਚਨਾ ਧੋ,
ਬਾਬਾ ਮਾਇਆ ਰਚਨਾ ਤੋਂ,
ਅੰਧੈ ਨਾਮ ਵਿਸਾਰਿਆ,
ਅੰਧੈ ਨਾਮ ਵਿਸਾਰਿਆ,
ਨਾ ਤਿਸ ਇਹ ਨਾ ਓ।
ਨਾ ਤਿਸ ਇਹ ਨਾ ਉਹ।
ਰਹਾਉ।
ਰਹਾਉ।
ਜੀਵਨ ਮਰਨਾ ਜਾਏ ਕੈ,
ਜੀਵਨ ਮਰਨਾ ਜਾਏ ਕੈ,
ਏਥੈ ਖਾਜੈ ਕਾਲ,
ਏਥੈ ਖਾਜੈ ਕਾਲ।
ਜਿੱਥੈ ਬਹਿ ਸਮਝਾਈਐ,
ਜਿਥੈ ਬਹਿ ਸਮਝਾਈਐ,
ਤਿੱਥੈ ਕੋਈ ਨ ਚੱਲਿਓ ਨਾਲ।
ਤਿਥੈ ਕੋਇ ਨ ਚੱਲਿਓ ਨਾਲ।
ਰੋਵਣ ਵਾਲੇ ਜੇਤੜੇ,
ਰੋਵਣ ਵਾਲੇ ਜੇਤੜੇ,
ਸਭ ਬੰਨੈ ਪੰਡ ਪਰਾਲ।
ਸਭ ਬੰਨੈ ਪੰਡ ਪਰਾਲ।
ਸਭ ਕੋ ਆਖੈ ਬਹੁਤ ਬਹੁਤ,
ਸਭ ਕੋ ਆਖੈ ਬਹੁਤ ਬਹੁਤ,
ਘਟ ਨਾ ਆਖੈ ਕੋਏ।
ਘਟ ਨ ਆਖੈ ਕੋਏ।
ਕੀਮਤ ਕਿਨੈ ਨਾ ਪਾਈਆ,
ਕੀਮਤ ਕਿਨੈ ਨ ਪਾਈਆ,
ਕਹਿਣ ਨਾ ਵੱਡਾ ਹੋਏ।
ਕਹਿਣ ਨ ਵੱਡਾ ਹੋਏ।
ਸਾਚਾ ਸਾਹਿਬ ਏਕ ਤੂੰ,
ਸਾਚਾ ਸਾਹਿਬ ਏਕ ਤੂੰ,
ਹੋਰ ਜੀਆਂ ਕੇਤੇ ਲੋ।
ਹੋਰ ਜੀਆ ਕੇਤੇ ਲੋ।
ਨੀਚਾ ਅੰਦਰ ਨੀਚ ਜਾਤ,
ਨੀਚਾ ਅੰਦਰ ਨੀਚ ਜਾਤ,
ਨੀਚੀ ਹੂੰ ਅਤ ਨੀਚ।
ਨੀਚੀ ਹੂੰ ਅਤ ਨੀਚ।
ਨਾਨਕ ਤਿਨ ਕੈ ਸੰਗ ਸਾਥ,
ਨਾਨਕ ਤਿਨ ਕੈ ਸੰਗ ਸਾਥ,
ਵੱਡਿਆਂ ਸਿਉ ਕਿਆ ਰੀਸ।
ਵੱਡਿਆਂ ਸਿਉ ਕਿਆ ਰੀਸ।
ਜਿੱਥੈ ਨੀਚ ਸੰਭਾਲੀਆਂ ਨਾ,
ਜਿਥੈ ਨੀਚ ਸਮਾਲੀਅਨ,
ਤਿੱਥੈ ਨਦਰ ਤੇਰੀ ਬਖਸ਼ੀਸ਼।
ਤਿਥੈ ਨਦਰ ਤੇਰੀ ਬਖਸ਼ੀਸ।
ਸ੍ਰੀ ਰਾਗ ਮਹੱਲਾ ਪਹਿਲਾ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਵਾ ਖਾਓ। ਇਸ ਸ਼ਬਦ ਵਿੱਚ ਮਹਾਰਾਜ ਕਹਿੰਦੇ ਕਿ ਇਹ ਮਾਇਆ ਇੱਕ ਧੋਖਾ ਹੈ। ਹਰ ਚੀਜ਼ ਨੂੰ ਗਿਣਤੀਆਂ ਮਿਣਤੀਆਂ ਵਿੱਚ ਨਹੀਂ ਲਿਆ ਜਾ ਸਕਦਾ। ਜੋ ਮਾਇਆ ਹੈ ਉਹ ਗਿਣਤੀ ਵਿੱਚ ਹੈ, ਜੋ ਨਜ਼ਰ ਆਉਂਦਾ ਹੈ ਉਹ ਗਿਣਤੀ ਵਿੱਚ ਹੈ, ਲੇਖੇ ਵਿੱਚ ਹੈ। ਸਾਨੂੰ ਸਾਹ ਮਿਲੇ ਨੇ, ਲੇਖੇ 'ਚ ਨੇ। ਅਸੀਂ ਕਿੰਨਾ ਖਾਣਾ ਹੈ, ਕਿੰਨਾ ਬੋਲਣਾ ਹੈ, ਇਹ ਲੇਖੇ ਵਿੱਚ ਹੈ। ਜੇ ਲੇਖੇ ਤੋਂ ਬਾਹਰ ਹੈ ਤਾਂ ਇੱਕੋ ਇੱਕ ਵਾਹਿਗੁਰੂ ਅਕਾਲ ਪੁਰਖ ਹੈ, ਹੋਰ ਕੋਈ ਵੀ ਨਹੀਂ। ਲੇਖੈ ਬੋਲਣਾ ਬੋਲਣਾ, ਲੇਖੈ ਖਾਣਾ ਖਾਓ। ਬਾਦਸ਼ਾਹ ਕਹਿੰਦੇ ਸਾਰਾ ਕੁਝ ਕੋਈ ਹੱਦ ਹੈ ਉਹਦੀ, ਕਿੰਨਾ ਕੁ ਬੋਲ ਲਵਾਂਗੇ, ਕਿੰਨਾ ਕੁ ਖਾ ਲਵਾਂਗੇ, ਉਹਦੀ ਹੱਦ ਹੈ। ਜਿੰਨਾ ਸਾਡੇ ਲੇਖੇ ਵਿੱਚ ਹੈ, ਸੰਬੰਧ ਹੈ, ਉਸ ਤੋਂ ਵੱਧ ਅਸੀਂ ਨਾ ਖਾ ਸਕਦੇ ਹਾਂ, ਨਾ ਬੋਲ ਸਕਦੇ ਹਾਂ। ਲੇਖੈ ਵਾਟ ਚਲਾਈਆਂ, ਪੈਂਡਾ ਸਫ਼ਰ ਇੱਕ ਦਿਨ ਵਿੱਚ ਕਿੰਨਾ ਕਰ ਸਕਦੇ ਹਾਂ, ਜ਼ਿੰਦਗੀ ਵਿੱਚ ਕਿੰਨਾ ਕੁ ਕਰ ਸਕਦੇ ਹਾਂ, ਯਾਨੀ ਉਹਦੀ ਵੀ ਕੋਈ ਹੱਦ ਹੈ ਕਿ ਸਾਰੀ ਜ਼ਿੰਦਗੀ 'ਚ ਬੰਦਾ ਵੱਧ ਤੋਂ ਵੱਧ ਇੰਨਾ ਕਰ ਸਕਦਾ, ਉਹਦੀ ਹੱਦ ਹੈ ਕੋਈ, ਉਹ ਵੀ ਖਤਮ ਹੋ ਜਾਏਗਾ ਆਖਰ ਨੂੰ। ਲੇਖੈ ਵਾਟ ਚਲਾਈਆਂ, ਲੇਖੈ ਸੁਣ ਵੇਖਾਓ। ਸੁਣਨਾ ਵੇਖਣਾ ਇਹ ਸਭ ਕੁਝ ਲੇਖੇ ਵਿੱਚ ਹੈ। ਇਹ ਸੰਸਾਰ ਦੇ ਨਜ਼ਾਰਿਆਂ ਨੂੰ ਵੇਖਦੀਆਂ ਅੱਖਾਂ ਜੋਤ ਚਲੀ ਜਾ ਸਕਦੀ ਹੈ, ਲੇਖੇ 'ਚ ਹੈ ਸਾਰਾ ਕੁਝ। ਲੇਖੈ ਸਾਹ ਲਵਾਈਐ, ਜਿਹੜੇ ਸਵਾਸ ਨੇ ਸਾਡੇ, ਇਹ ਵੀ ਗਿਣਤੀ ਦੇ ਹੀ ਨੇ, ਇਹ ਵੀ ਖਾਸ ਗਿਣਤੀ 'ਚ ਗਿਣੇ ਜਾਂਦੇ ਨੇ ਕਿ ਉਸ ਤੋਂ ਬਾਅਦ ਅਸੀਂ ਲੈ ਨਹੀਂ ਸਕਦੇ। ਪੜ੍ਹੇ ਕੇ ਪੁੱਛਣ ਜਾਓ, ਕਿ ਇਹਨਾਂ ਗੱਲਾਂ ਬਾਰੇ ਸਭ ਨੂੰ ਪਤਾ ਹੈ, ਇਹਦੇ ਪਿੱਛੇ ਪੜ੍ਹੇ ਲਿਖਿਆ ਕੋਲੋਂ ਪੁੱਛਣ ਦੀ ਕੀ ਗੱਲ ਹੈ, ਕੀ ਜਾਈਏ ਪੁੱਛੀਏ ਉਹਨਾਂ ਨੂੰ ਜਾ ਕੇ, ਇਹ ਚੀਜ਼ਾਂ ਬਾਰੇ ਕੀ ਪੁੱਛੀਏ ਜਾ ਕੇ, ਇਹ ਤੇ ਸਾਰੇ ਜਾਣਦੇ ਨੇ। ਕੀ ਪੁੱਛਣ ਜਾਓ ਤੋਂ ਭਾਵੇਂ ਕੀ ਪੁੱਛੀਏ ਜਾ ਕੇ, ਬਾਬਾ ਮਾਇਆ ਰਚਨਾ ਧੋ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਾਈ ਇਹ ਜਿਹੜੀ ਮਾਇਆ ਹੈ, ਇਹ ਰਚਨਾ ਨਾ ਜਿਹੜੀ ਰਚੀ ਹੋਈ ਉਸ ਮਾਲਕ ਨੇ ਮਾਇਆ ਵੱਲੋਂ, ਇਹ ਮਾਇਆ ਦੀ ਰਚਨਾ ਸਾਰੀ ਹੀ ਧੋਖਾ ਹੈ। ਜੋ ਸੱਚ ਹੈ ਉਹ ਸੱਚ ਨਹੀਂ, ਜੋ ਨਜ਼ਰ ਆਉਂਦਾ ਹੈ, ਜੋ ਨਜ਼ਰ ਨੂੰ ਅਸੀਂ ਸੱਚ ਮੰਨੀ ਬੈਠੇ ਹਾਂ ਉਹ ਸੱਚ ਨਹੀਂ, ਧੋਖਾ ਹੈ। ਮਾਈ ਮਾਇਆ ਛਲ, ਧੋਖਾ ਹੈ। ਅੰਧੈ ਨਾਮ ਵਿਸਾਰਿਆ, ਪਰ ਗਿਆਨ ਤੋਂ ਹੀਣਾ ਹੋਇਆ ਹੋਇਆ ਮਨੁੱਖ ਇਸ ਮਾਇਆ ਦੇ ਧੰਦਿਆਂ ਵਿੱਚ ਪੈ ਕੇ ਨਾਮ ਨੂੰ ਭੁੱਲ ਬੈਠਾ। ਨਾ ਤਿਸ ਇਹ ਨਾ ਉਹ, ਨਾ ਇਹਨੂੰ ਮਾਇਆ ਮਿਲੀ ਤੇ ਨਾ ਹੀ ਇਹ ਉਸ ਮਾਲਕ ਨਾਲ ਜੁੜਿਆ, ਦੋਨਾਂ ਪਾਸੇ ਤੁਰਿਆ, ਦੁਬਿਧਾ ਚ ਰਿਹਾ। ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਇਸ ਕਰਕੇ ਸਾਰੀ ਜ਼ਿੰਦਗੀ ਇਸ ਭੁਲੇਖੇ ਵਿੱਚ ਹੀ ਰਿਹਾ, ਇਹ ਗਿਣਤੀਆਂ ਮਿਣਤੀਆਂ 'ਚ ਹੀ ਰਿਹਾ। ਮਾਲਕ ਨੇ ਨਹੀਂ, ਇਹ ਸਾਰਾ ਕੁਝ ਇੱਕ ਧੋਖਾ ਸੀ, ਕਿਉਂਕਿ ਗਿਆਨ ਤੋਂ ਹੀਣਾ ਹੋਇਆ ਮਨੁੱਖ ਅੰਨ੍ਹਾ ਹੋ ਬੈਠਾ, ਸਮਝ ਨਾ ਸਕਿਆ। ਰਹਾਉ। ਜੀਵਨ ਮਰਨਾ ਜਾਏ ਕੈ, ਇਥੈ ਖਾਜੈ ਕਾਲ। ਜੰਮ ਕੇ ਮਨੁੱਖ ਜਿਉਂਦਾ ਹੈ, ਫਿਰ ਮਰਦਾ ਹੈ, ਖਾਂਦਾ ਪੀਂਦਾ ਹੈ, ਚਲਾ ਜਾਂਦਾ, ਬਸ ਇਸ ਨੂੰ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇਸੇ ਨੂੰ ਮਨੁੱਖ ਨੇ ਜ਼ਿੰਦਗੀ ਸਮਝ ਲਿਆ ਵੀ ਚੰਗਾ ਖਾਣਾ ਹੈ, ਚੰਗਾ ਪਹਿਨਣਾ ਹੈ, ਜੰਮਿਆ ਮਰਿਆ ਬਸ ਚਲਾ ਗਿਆ। ਜਿੱਥੈ ਬਹਿ ਸਮਝਾਈਐ ਤਿੱਥੈ ਕੋਈ ਨਾ ਚੱਲਿਓ ਨਾਲ। ਉਸ ਪਰਮਾਤਮਾ ਦੀ ਹਜ਼ੂਰੀ ਵਿੱਚ ਜਿੱਥੇ ਬਹਿ ਕੇ ਤੇਰਾ ਲੇਖਾ ਸਮਝਿਆ ਜਾਣਾ ਸੀ ਕਿ ਅਸੀਂ ਕਿਉਂ ਆਏ ਆਂ, ਕਾਹਦੇ ਵਾਸਤੇ ਆਏ ਆਂ, ਕੀ ਕਰਨ ਆਏ ਆਂ, ਉੱਥੇ ਇਸ ਮਾਇਆ ਦਾ ਕੋਈ ਵੀ ਹਿੱਸਾ ਤੇਰੇ ਨਾਲ ਨਾ ਗਿਆ। ਨਾ ਧਨ ਗਈ, ਨਾ ਦੌਲਤ ਗਈ, ਨਾ ਧੀ ਗਈ, ਨਾ ਪੁੱਤਰ ਗਿਆ, ਨਾ ਇਸਤਰੀ ਗਈ, ਕੋਈ ਵੀ ਨਾ ਨਾਲ ਗਿਆ ਉੱਥੇ। ਜਿੱਥੇ ਕੋਈ ਨਾ ਚੱਲਿਓ ਨਾਲ ਰੋਵਣ ਵਾਲੇ ਜੇਤੜੇ, ਪਿੱਛੋਂ ਜਿਹੜੇ ਰੋਣ ਵਾਲੇ ਸਨ, ਜਦੋਂ ਬੰਦਾ ਮਰਦਾ ਹੈ ਪਿੱਛੋਂ ਰੋਣ ਵਾਲੇ ਜਿਹੜੇ ਨੇ ਮਹਾਰਾਜ ਕਹਿੰਦੇ ਭਾਈ ਸਭ ਬੰਨੈ ਪੰਡ ਪਰਾਲ, ਬਸ ਫੋਕੀ ਕਾਵਾਂ ਰੋਲੀ ਹੋਈ ਹੈ, ਹੋਰ ਕੁਝ ਵੀ ਨਹੀਂ। ਪਰਾਲੀ ਇਕੱਠੀ ਕਰੀ ਜਾਂਦੇ ਨੇ। ਪਰਾਲੀ ਆਪਾਂ ਕਹਿੰਦੇ ਹਾਂ ਜਿਹੜਾ ਫੋਕ ਗੱਲਾਂ, ਫੋਕੀਆਂ ਗੱਲਾਂ ਨੇ, ਪਿੱਛੋਂ ਬਾਜੀ ਚੰਗਾ ਹੁੰਦਾ ਸੀ, ਮਾੜਾ ਹੁੰਦਾ ਸੀ, ਦੋ ਦਿਨਾਂ ਬਾਅਦ ਭੁੱਲ ਭੁਲਾ ਜਾਂਦੇ ਲੋਕ, ਖਤਮ। ਸਾਰੀਆਂ ਹੀ ਫੋਕੀਆਂ ਪੰਡਾਂ ਨੇ। ਖਾਸ ਕਰਕੇ ਜਦੋਂ ਕੋਈ ਮਰ ਜਾਂਦਾ ਹੈ ਤੇ ਜਦੋਂ ਅਸੀਂ ਫਿਰ ਗੁਰੂ ਦੀ ਹਜ਼ੂਰੀ 'ਚ ਖਲੋ ਕੇ ਉਹਨੂੰ ਸ਼ਰਧਾਂਜਲੀਆਂ ਦਿੰਦੇ ਹਾਂ ਤੇ ਉੱਥੇ ਸਭ ਨੂੰ ਪਤਾ ਹੁੰਦਾ ਵੀ ਇਹ ਬੰਦੇ ਝੂਠ ਬੋਲਦੇ ਪਏ ਨੇ। ਸ਼ਰਧਾਂਜਲੀ ਦਾ ਮਤਲਬ ਹੀ ਝੂਠ ਬੋਲਣਾ ਹੋ ਗਿਆ ਬਸ। ਕਹਿੰਦੇ ਉਹ ਪੰਡ ਪਰਾਲ ਹੈ, ਉਹਨੂੰ ਪੰਡ ਪਰਾਲ ਕਹਿੰਦੇ ਆ। ਜੋ ਪਰਾਲੀ ਇਕੱਠੀ ਕੀਤੀ ਹੁੰਦੀ ਹੈ ਸਾਰੀ, ਉੱਥੇ ਅਸੀਂ ਪੰਡ ਚੁੱਕੀ ਫਿਰਦੇ ਹਾਂ ਜੀ, ਆਹ ਕੀਤਾ ਉਹਨੇ, ਆਹ ਕੀਤਾ, ਜਦ ਕਿ ਕੀਤਾ ਵੀ ਕੁਝ ਨਹੀਂ ਹੁੰਦਾ। ਮਰਿਆ ਬੰਦਾ ਸ਼ਰਾਬ ਪੀ ਕੇ ਹੁੰਦਾ ਤੇ ਅਸੀਂ ਉੱਥੇ ਕਹਿੰਦੇ ਹਾਂ ਜੀ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਵਾਹ ਗੁਰਮੁਖਾ, ਇਹੋ ਜਿਹੇ ਗੁਰਮੁਖ ਤੋਂ ਫਿਰ ਕੀ ਕਰਾਉਣਾ ਸੀ। ਜਾਣਦੇ ਹੁੰਦੇ ਆ ਉੱਥੇ ਜਿੰਨੇ ਵੀ ਲੋਕ ਬੈਠੇ ਹੁੰਦੇ ਨੇ ਉਹ ਸਭ ਨੂੰ ਪਤਾ ਹੁੰਦਾ ਇਹ ਬੰਦਾ ਝੂਠ ਬੋਲਦਾ ਪਿਆ। ਇੱਥੇ ਮਗਣੇ ਰੋਵਣ ਵਾਲੇ ਜਿਹੜੇ ਰੋ ਵੀ ਰਹੇ ਹੁੰਦੇ ਨੇ, ਤੁਸੀਂ ਆਪ ਹੀ ਵੇਖ ਲਓ ਕਿ ਜਦੋਂ ਜੇ ਕਿਸੇ ਨੂੰ ਦੁੱਖ ਹੋਏ ਉਹਦੇ ਅੰਦਰੋਂ ਤੇ ਆਵਾਜ਼ ਨਹੀਂ ਨਿਕਲਦੀ, ਉਹ ਕਿੱਥੋਂ ਰੋਏਗਾ? ਉਹਦੇ ਅੰਦਰੋਂ ਤੇ ਆਵਾਜ਼ ਨਹੀਂ ਨਿਕਲਦੀ ਹੁੰਦੀ ਤੇ ਉੱਥੇ ਤੇ ਲੋਕ ਹੇਕ ਲਾ ਲਾ ਰੋਂਦੇ ਨੇ। ਇਹ ਕਰਕੇ ਪਰਾਲੀ ਵੰਡਦੇ ਆ ਸਾਰੇ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਸਪਸ਼ਟ ਕੀਤੀ। ਸਭ ਬੰਨੇ ਪੰਡ ਪਰਾਲ, ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਏ। ਹੇ ਵਾਹਿਗੁਰੂ, ਹੇ ਅਕਾਲ ਪੁਰਖ ਜੀਓ, ਤੁਹਾਡੇ ਕੋਲੋਂ ਮੰਗਦੇ ਸਾਰੇ ਹੀ ਨੇ, ਥੋੜਾ ਕੋਈ ਨਹੀਂ ਮੰਗਦਾ, ਬਹੁਤ ਬਹੁਤ ਬਸ।
ਇਹ ਮਾਇਆ ਮਨੋਂ ਨਾ ਵਿਸਰੈ, ਮੰਗੈ ਦਮਾ ਦਮ। ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਉਹ ਪ੍ਰਭੂ ਨੂੰ ਕਦੇ ਚੇਤੇ ਨਹੀਂ ਕੀਤਾ, ਉਹ ਚੀਜ਼ ਮੰਗਦਾ ਪਿਆ ਜਿਹੜੀ ਕੰਮ ਦੀ ਨਹੀਂ। ਸਭ ਕੋ ਆਖੈ ਬਹੁਤ ਬਹੁਤ, ਘਟ ਨਾ ਆਖੈ ਕੋਏ, ਕੀਮਤ ਕਿਨੇ ਨਾ ਪਾਈਆਂ, ਕਹਿਣ ਨਾ ਵੱਡਾ ਹੋਏ। ਤੇ ਮਾਲਕ ਉਹਦੀ ਕੀਮਤ ਕੋਈ ਨਹੀਂ ਪਾ ਸਕਿਆ। ਵੱਡਾ ਵੱਡਾ ਤਾਂ ਕਹਿੰਦੇ ਨੇ ਸਾਰੇ ਹੀ, ਪਰ ਤੁਹਾਡੇ ਕਹਿਣ ਨਾਲ ਥੋੜ੍ਹੀ ਵੱਡਾ ਹੋ ਜਾਏਗਾ, ਉਹ ਤੇ ਹੈ ਹੀ ਵੱਡਾ, ਕਿਉਂਕਿ ਸਾਡੀ ਮੱਤ ਥੋੜ੍ਹੀ ਹੈ। ਪੰਚਮ ਪਾਤਸ਼ਾਹ ਮਹਾਰਾਜ ਬਾਣੀ ਫਰਮਾਉਂਦੇ ਨੇ ਕਿ ਤੂੰ ਸਮਰੱਥ ਵੱਡਾ, ਮੇਰੀ ਮੱਤ ਥੋੜ੍ਹੀ ਨਾ। ਅਸੀਂ ਮਹਾਰਾਜ ਥੋੜ੍ਹੀ ਮੱਤ ਦੇ ਹਾਂ, ਸਾਡੀ ਮੱਤ ਇੰਨੀ ਨਹੀਂ ਕਿ ਅਸੀਂ ਤੇਰੀ ਸਮਰੱਥਾ ਨੂੰ ਲੋਕਾਂ ਸਾਹਮਣੇ ਬਿਆਨ ਕਰ ਸਕੀਏ। ਕੀਮਤ ਕਿਨੇ ਨਾ ਪਾਈਆਂ, ਕਹਿਣ ਨਾ ਵੱਡਾ ਹੋਏ। ਸਾਚਾ ਸਾਹਿਬ ਏਕ ਤੂੰ, ਹੋਰ ਜੀਆ ਕੇਤੇ ਲੋ। ਤੂੰ ਸਾਰਿਆਂ ਦਾ ਸਾਹਿਬ ਹੈ, ਮਾਲਕ ਹੈ, ਇੱਕੋ ਹੀ ਹੈ, ਇਕੱਲਾ ਇੱਥੋਂ ਨਹੀਂ, ਹੋਰ ਕਿੰਨੇ ਹੀ ਲੋਕ ਨੇ, ਜੀਵ ਨੇ, ਇਕੱਲੀ ਸਾਡੀ ਧਰਤੀ ਦੇ ਨਹੀਂ। ਗੁਰੂ ਨਾਨਕ ਪਾਤਸ਼ਾਹ ਪੂਰੇ ਬ੍ਰਹਿਮੰਡ ਦੀ ਗੱਲ ਕਰਦੇ ਨੇ। ਤੂੰ ਉਹਨਾਂ ਦਾ ਵੀ ਮਾਲਕ ਹੈ, ਤੂੰ ਸਾਹਿਬ ਹੈ, ਸੱਚਾ ਹੈ, ਹਮੇਸ਼ਾ ਰਹਿਣ ਵਾਲਾ ਹੈ, ਤੇ ਤੂੰ ਤੇ ਸਾਰਿਆਂ ਦੇ ਮਾਲਕ ਹੈ। ਇਕੱਲੇ ਇਹ ਸਾਡੀ ਧਰਤੀ ਮਾਤ ਲੋਕ ਦਾ ਹੀ ਨਹੀਂ, ਹੋਰ ਵੀ ਅਨੇਕਾਂ ਲੋਕ ਨੇ, ਹੋਰ ਵੀ ਅਨੇਕਾਂ ਹੀ ਬ੍ਰਹਿਮੰਡ ਨੇ, ਤੂੰ ਉਹਨਾਂ ਦਾ ਵੀ ਮਾਲਕ ਹੈ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਇੱਥੇ ਆ ਕੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਸੁਭਾਅ ਦਾ ਪਤਾ ਲੱਗਦਾ ਹੈ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਗੱਲ ਕਹੀ ਨਾ, ਪੂਰੀ ਵਜੂਦ ਨਾਲ, ਐਵੇਂ ਫੋਕਾ ਜਿਹਾ ਹੌਸਲਾ ਨਹੀਂ ਦਿੱਤਾ। ਕਹਿੰਦੇ ਜਿਹੜੇ ਨੀਚਾ ਅੰਦਰ ਨੀਚ ਜਾਤ, ਕਿਉਂਕਿ ਸਾਡਾ ਸਮਾਜ ਜਿਹੜਾ ਹੈ ਉਹ ਜਾਤਾਂ ਪਾਤਾਂ 'ਚ ਵੰਡਿਆ ਗਿਆ। ਇੱਕ ਪਾਸੇ ਉਹ ਹੈ, ਇੱਕ ਅਸੀਂ ਨੀਚ ਕਰਮ ਬੈਰ ਹੋਏ, ਇੱਕ ਕਰਮਾਂ ਕਰਕੇ ਨੀਚ ਨੇ, ਇੱਕ ਉਹ ਲੋਕ ਨੇ ਜੋ ਹਿਰਦੇ ਤੋਂ ਗਰੀਬ ਨੇ, ਜਿਹੜੇ ਉਸ ਮਾਲਕ ਨਾਲ ਜੁੜੇ ਹੋਏ ਨੇ। ਉਹ ਗੁਰਮੁਖ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਮੁਖ ਹਿਰਦੈ ਗਰੀਬੀ ਆਵੈ, ਉਹਨਾਂ ਦੀ ਵੀ ਗੱਲ ਕਰਦੇ ਨੇ ਮਹਾਰਾਜ। ਇੱਥੇ ਪਾਤਸ਼ਾਹ ਕਹਿੰਦੇ ਨੀਚਾ ਅੰਦਰ ਨੀਚ ਜਾਤ, ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਨੇ ਉਹਨਾਂ ਤੋਂ ਵੀ ਨੀਚ ਨੇ ਜਿਹੜੇ। ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ। ਪਾਤਸ਼ਾਹ ਕਹਿੰਦੇ ਮੈਨੂੰ ਉਹਨਾਂ ਦਾ ਸਾਥ ਦੇ, ਮੈਂ ਉਹਨਾਂ ਦਾ ਸਾਥ ਦੇਣ ਨਾਲ ਹਾਂ ਖੜਾ ਉਹਨਾਂ ਦੇ। ਵੱਡਿਆਂ ਸਿਉ ਕਿਆ ਰੀਸ। ਇੰਨੀ ਗੱਲ ਤੇ ਸਾਰੇ ਹੀ ਕਹਿੰਦੇ ਨੇ ਕਿ ਅਸੀਂ ਸਾਥ ਹਾਂ ਨਾਲ ਖੜੇ ਹਾਂ, ਪਰ ਨਾਲ ਕੀ ਵੱਡਿਆਂ ਸਿਉ ਕਿਆ ਰੀਸ, ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ ਉਹਨਾਂ ਨਾਲ ਕੀ ਰੀਸ ਸਾਡੀ? ਕਿਉਂਕਿ ਪ੍ਰਮਾਤਮਾ ਨੂੰ ਵੱਡਾ ਭਾਉਂਦਾ ਨਹੀਂ। ਵਡੱਪਣ ਜਿਹੜਾ ਹੈ ਨਾ, ਹਰਜੂ ਹੰਕਾਰ ਨਾ ਭਾਵਈ, ਉਹਨਾਂ ਨਾਲ ਮੇਰੀ ਕੀ ਰੀਸ ਹੈ ਕਹਿੰਦੇ। ਇਸ ਕਰਕੇ ਮੈਂ ਉਹਨਾਂ ਨਾਲ ਖੜੋਤਾ ਜਿਹੜੇ ਨੀਚ ਨੇ, ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਨੇ, ਨੀਵੇਂ ਕਹਿੰਦੇ ਨੇ, ਨਿਮਾਣੇ ਕਹਿੰਦੇ ਨੇ। ਵੱਡਿਆਂ ਸਿਉ ਕਿਆ ਰੀਸ, ਨਾਨਕ ਤਿਨ ਕੈ ਸੰਗ ਸਾਥ। ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਆਂ ਤਿੱਥੈ ਨਦਰ ਤੇਰੀ ਬਖਸ਼ੀਸ। ਜਿੱਥੇ ਉਹ ਨੀਚਾਂ ਦੀ ਸੰਭਾਲ ਕੀਤੀ ਜਾਂਦੀ ਹੈ, ਹੇ ਵਾਹਿਗੁਰੂ ਤੇਰੀ ਨਦਰ ਦੀ ਬਖਸ਼ਿਸ਼ ਉਹਨਾਂ ਉੱਤੇ ਹੀ ਹੈ। ਭਾਵ ਜਿਹੜੇ ਨਿਮਾਣਿਆਂ ਨੂੰ ਗਲ ਨਾਲ ਲਾਉਂਦੇ ਨੇ, ਜਿਹੜੇ ਡਿੱਗਿਆਂ ਨੂੰ ਚੁੱਕਦੇ ਨੇ, ਹੇ ਪ੍ਰਭੂ ਤੇਰੀ ਨਜ਼ਰੀ ਉਹਨਾਂ ਉੱਤੇ ਹੈ, ਇਸ ਕਰਕੇ ਮੈਨੂੰ ਸਾਥ ਉਹਨਾਂ ਦਾ ਦੇ ਜਿਹੜੇ ਤੇਰੇ ਨਾਮ ਨਾਲ ਜੁੜੇ ਹੋਏ ਅੰਦਰੋਂ ਨੀਵੇਂ ਨੇ, ਜਿਹੜੇ ਸੁਭਾਅ ਕਰਕੇ ਮਨ ਕਰਕੇ ਨਿਮਰਤਾ ਵਾਲੇ ਨੇ, ਉੱਥੇ ਤੇ ਤੇਰੀ ਨਜ਼ਰ ਜਾਂਦੀ ਹੈ। ਇਸ ਕਰਕੇ ਮੈਨੂੰ ਉਹਨਾਂ ਦਾ ਸਾਥ ਦੇ, ਉਹਨਾਂ ਦਾ ਸਾਥ ਮੈਂ ਤੇਰੇ ਕੋਲੋਂ ਮੰਗਦਾ ਹਾਂ, ਵੱਡਿਆਂ ਨਾਲ ਮੇਰੀ ਕੋਈ ਰੀਸ ਨਹੀਂ।
ਮੇਰੇ ਰਾਮ। ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ।